ਰਾਜਵੀਰ ਜਵੰਦੇ ਤੋਂ ਜੇ ਵੱਡੀਆਂ ਗੱਡੀਆਂ ਸੀ ਤਾਂ ਆਖਿਰ ਕਿਉਂ Rajvir Jawanda ਮੋਟਰਸਾਈਕਲ ਚਲਾਉਂਦਾ ਸੀ? ਹਰ ਇੱਕ ਦੇ ਮਨ 'ਚ ਇਹੀ ਸਵਾਲ ਆ ਤੇ ਬਹੁਤ ਸਾਰੇ ਲੋਕ ਰਾਜਵੀਰ ਜਵੰਦੇ ਨੂੰ ਪਹਿਲਾਂ ਵੀ ਸਵਾਲ ਕਰਦੇ ਸੀ ਕਿ ਭਰਾਵਾ, ਤੈਨੂੰ ਕੀ ਸਵਾਦ ਆਉਂਦਾ ਮੋਟਰਸਾਈਕਲ ਤੇ ਜਾਣ ਦਾ? ਜੇ ਤੇਰੇ ਤੋਂ ਗੱਡੀ ਆ ਤੇ ਗੱਡੀ ਤੇ ਜਾ, ਗੱਡੀ ਵਰਗਾ ਨਜ਼ਾਰਾ ਨਹੀਂ, ਮਹਿੰਗੀਆਂ ਗੱਡੀਆਂ ਤੇ ਜਾਣ ਦਾ ਮਜ਼ਾ ਆਉਂਦਾ। ਤਾਂ ਰਾਜਵੀਰ ਜਵੰਦੇ ਨੇ ਇੱਥੇ ਬਹੁਤ ਹੀ ਵਧੀਆ ਜਵਾਬ ਦਿੱਤਾ। ਪਹਿਲਾਂ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਰਾਜਵੀਰ ਜਵੰਦਾ ਨਾ ਗੱਡੀਆਂ ਵੀ ਕਾਫੀ ਚਲਾਉਂਦਾ ਸੀ। ਉਹਨਾਂ ਨੂੰ ਗੱਡੀਆਂ ਚਲਾਉਣ ਦਾ ਵੀ ਬਹੁਤ ਮਜ਼ਾ ਆਉਂਦਾ ਸੀ। ਉਹ ਆਫ ਰੋਡਿੰਗ ਕਰਦੇ ਹੁੰਦੇ ਸੀ ਗੱਡੀਆਂ ਤੇ। ਕਾਫੀ ਉਹਨਾਂ ਦੀਆਂ ਵੀਡੀਓ ਵੀ ਅਜਿਹੀਆਂ ਵਾਇਰਲ ਹੁੰਦੀਆਂ ਨੇ ਜਿਨ੍ਹਾਂ ਵਿੱਚ ਉਹ ਆਫ ਰੋਡਿੰਗ ਕਰਦੇ ਪਏ ਆ। ਪਰ ਜੋ ਆਹ ਗੱਲ ਦਾ ਜਵਾਬ ਹੈ ਨਾ ਕਿ Rajvir Jawanda ਮੋਟਰਸਾਈਕਲ ਕਿਉਂ ਚਲਾਉਂਦਾ ਸੀ, ਤਾਂ ਇਸ ਦਾ ਜਵਾਬ ਤੁਸੀਂ ਰਾਜਵੀਰ ਜਵੰਦੇ ਦੇ ਮੂੰਹੋਂ ਹੀ ਸੁਣ ਲਵੋ।
ਸਾਨੂੰ ਨਾ ਕਈ ਬੰਦੇ, ਮੈਨੂੰ ਇੱਕ ਬੰਦੇ ਦਾ ਮੈਸੇਜ ਆਇਆ ਅੱਜ, ਉਹਦੇ ਤੇ ਮੈਂ ਪੜ੍ਹਦਾ ਸੀ, ਕਮੈਂਟ ਆਇਆ, ਕਹਿੰਦਾ ਯਾਰ ਤੁਹਾਡੇ ਕੋਲ ਤਾਂ ਡਿਫੈਂਡਰ ਹੈਗੀ ਆ, ਤੁਸੀਂ ਮੋਟਰਸਾਈਕਲਾਂ ਤੇ ਕਾਹਨੂੰ ਧੱਕੇ ਖਾਂਦੇ ਫਿਰਦੇ ਹੋ? ਮੋਟਰਸਾਈਕਲ ਤਾਂ ਯਾਰ ਜਿਹੜਾ ਬੰਦੇ ਨੇ ਚਲਾਇਆ ਹੈ ਉਹੀ ਬਿਆਨ ਕਰ ਸਕਦਾ। ਉਹ ਲੈ ਕੇ ਆਉਣ ਨੂੰ ਤਾਂ ਇੱਥੇ ਗੱਡੀ ਤੇ ਵੀ ਗੱਡੀ ਸਾਰੀ ਦੁਨੀਆ ਹੀ ਆਉਂਦੀ ਹੈ, ਪਰ ਜਿਹੜਾ ਬੰਦਾ ਮੋਟਰਸਾਈਕਲ ਤੇ ਇੱਕ ਵਾਰੀ ਆ ਗਿਆ, ਉਹ ਫਿਰ ਅਲੱਗ ਹੀ ਸਵਾਦ ਆ। ਮੋਟਰਸਾਈਕਲ ਤੇ ਇੱਕ ਤਾਂ ਤੁਹਾਨੂੰ ਵਿਊ ਬਹੁਤ ਦਿਖਦਾ, ਇੱਕ ਤੁਸੀਂ ਉਹਦੀ ਟਾਰਕ ਨੂੰ ਫੀਲ ਕਰਦੇ ਹੋ, ਆਪ ਚਲਾਉਂਦੇ ਹੋ, ਨਜ਼ਾਰਾ ਆਉਂਦਾ ਤੁਹਾਨੂੰ, ਐਕਸਪੀਰੀਅੰਸ ਜ਼ਿਆਦਾ ਹੁੰਦਾ ਤੁਹਾਨੂੰ।
ਯਾਰੋ, ਰੱਬ ਅੱਗੇ ਜਿੰਨੀਆਂ ਵੀ ਅਰਦਾਸਾਂ ਹੋ ਸਕਦੀਆਂ ਕਰੋ, ਰੱਬ ਨੂੰ ਕਹੋ ਵੀ ਰੱਬਾ ਕੋਈ ਕਰਿਸ਼ਮਾ ਕਰ ਦੇ ਕਿ ਸਾਡਾ ਭਰਾ ਠੀਕ ਹੋ ਜਾਵੇ। ਸੋ ਤੁਸੀਂ ਵੀਡੀਓ ਥੱਲੇ ਵਾਹਿਗੁਰੂ ਜੀ ਜਰੂਰ ਲਿਖਿਓ। ਰੱਬ ਰਾਖਾ।